ਜੈ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਮੇਰੇ ਗੁਰੂ ਪਿਤਾ ਜੀ। ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਪਿਤਾ ਜੀ ਦਾ ਮੰਤਰ ਜਾਪ ਕਰਦੇ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਅੰਮ੍ਰਿਤ ਵੇਲਾ ਜ਼ਰੂਰ ਕਰਨਾ ਚਾਹੀਦਾ ਹੈ। ਉਹਦੀ ਕੋਈ ਸੀਮਾ ਨਹੀਂ ਹੈ, ਕੋਈ ਲਿਮਿਟ ਨਹੀਂ ਹੈ ਕਿ ਤੁਸੀਂ ਇੱਕ ਘੰਟਾ ਬਹਿਣਾ, ਅੱਧਾ ਘੰਟਾ ਬਹਿਣਾ। ਤੁਸੀਂ ਚਾਹੇ ਪੰਜ ਮਿੰਟ ਬੈਠੋ, ਚਾਹੇ ਲੰਮੇ ਪਏ ਹੀ ਮੰਤਰ ਜਾਪ ਕਰੋ। ਅੰਮ੍ਰਿਤ ਵੇਲੇ ਦੇ ਵਿੱਚ ਅੱਖ ਸਭ ਦੀ ਜ਼ਰੂਰ ਖੁੱਲਦੀ ਹੈ, ਬਸ ਅਸੀਂ ਆਲਸ ਕਰਦੇ ਹਾਂ ਤਾਂ ਫੇਰ ਆਪਣੇ ਉਸ ਸੱਚੇ ਪਾਤਸ਼ਾਹ, ਉਸ ਰੱਬ ਨੂੰ ਭੁੱਲ ਜਾਂਦੇ ਹਾਂ। ਸੋ ਅੰਮ੍ਰਿਤ ਵੇਲਾ ਜ਼ਰੂਰ ਕਰਿਆ ਕਰੋ ਸੰਗਤ ਜੀ। ਔਰ ਦੂਜੀ ਗੱਲ ਹੈ ਕਿ ਕਿਸੇ ਨੂੰ ਵੀ ਗੁਰੂ ਪਿਤਾ ਜੀ ਨੇ ਕਿਹਾ ਹੈ ਕਿ ਜ਼ਬਰਦਸਤੀ ਮੇਰੇ ਨਾਲ ਜੋੜਨ ਦੀ ਕੋਸ਼ਿਸ਼ ਨਾ ਕਰੋ। ਜਿਹਦਾ ਸਮਾਂ ਜਦੋਂ ਆਉਣਾ ਹੈ ਕਸ਼ਟ ਕਟਵਾਉਣ ਦਾ, ਕਿਸ ਕਿਸ ਰੂਪ 'ਚ ਗੁਰੂ ਜੀ ਨੇ ਕਸ਼ਟ ਕੱਟਣੇ ਹਨ, ਉਹਨਾਂ ਨੇ ਸਭ ਨੂੰ ਆਪਣੇ ਨਾਲ ਜੋੜ ਲੈਣਾ ਹੈ। ਇਸ ਚੀਜ਼ ਦੀ ਤੁਸੀਂ ਫਿਕਰ ਨਾ ਕਰੋ। ਸਾਡੇ ਪਰਮ ਪਿਤਾ ਜੀ ਸਭ ਜਾਣਦੇ ਹਨ, ਸਭ ਜਾਣੀ ਜਾਣ ਹਨ। ਉਹ ਸਾਡੇ ਗੁਰੂ ਪਿਤਾ ਜੀ ਹੈ, ਪਰਮ ਪਿਤਾ ਜੀ ਹਨ। ਉਹਨਾਂ ਤੇ ਵਿਸ਼ਵਾਸ ਰੱਖੋ, ਸਬਰ ਰੱਖੋ, ਉਹਨਾਂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰੋ। ਹਮੇਸ਼ਾ ਸਾਡੇ ਅੰਗ ਸੰਗ ਆ। ਕਿਤੇ ਜਾਂਦੇ ਹੋ, ਬਹਿੰਦੇ ਹੋ, ਖਾਂਦੇ ਹੋ, ਹਮੇਸ਼ਾ ਗੁਰੂ ਪਿਤਾ ਜੀ ਦੀ ਉਪਸਥਿਤੀ ਨੂੰ ਮਹਿਸੂਸ ਕਰੋ। ਉਹ ਹਰ ਵੇਲੇ ਸਾਡੇ ਨਾਲ ਹੈ, ਸੱਚੇ ਪਾਤਸ਼ਾਹ, ਜਿਨ੍ਹਾਂ ਕਰਕੇ ਸਾਡੇ ਇਹ ਸਾਹ ਸੁਖੀਲੇ ਚੱਲਦੇ ਹਨ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਪਿਤਾ ਜੀ ਸਾਡੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖੋ। ਅਸੀਂ ਚੰਗਾ ਜੀਵਨ ਬਤੀਤ ਕਰੀਏ, ਚੰਗੇ ਕਰਮ ਕਰੀਏ, ਸਰਬੱਤ ਦਾ ਭਲਾ ਕਰੀਏ, ਕਿਸੇ ਦਾ ਮਾੜਾ ਨਾ ਕਰੀਏ। ਕੋਈ ਮਾੜਾ ਕਰਦਾ, ਸੋਚਦਾ, ਉਹਦੇ ਲਈ ਵੀ ਚੰਗਾ ਚੰਗਾ ਹੀ ਸੋਚੀਏ, ਚੰਗਾ ਹੀ ਕਰੀਏ। ਅਸੀਂ ਆਪਣੇ ਕਰਮਾਂ ਦਾ ਭੁਗਤਾਨ ਕਰਨਾ ਹੈ, ਸਭ ਨੇ ਆਪਣੇ ਕਰਮਾਂ ਦਾ ਭੁਗਤਾਨ ਕਰਨਾ ਹੈ। ਇਸ ਕਰਕੇ ਸੰਗਤ ਜੀ, ਆਪਣੇ ਕਰਮ ਚੰਗੇ ਰੱਖੋ। ਗੁਰੂ ਪਿਤਾ ਜੀ ਨੂੰ ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਸਿਹਤਮੰਦ ਜ਼ਿੰਦਗੀ ਦੀ ਬਖਸ਼ਿਸ਼ ਦਿਓ ਗੁਰੂ ਪਿਤਾ ਜੀ, ਨਿਰੋਗੀ ਸਰੀਰ ਦਾ ਵਰਦਾਨ ਦਿਓ ਗੁਰੂ ਪਿਤਾ ਜੀ ਸਾਨੂੰ, ਜਿਹਨਾਂ ਨੇ ਤੁਹਾਨੂੰ ਸਾਨੂੰ ਤੁਹਾਡੇ ਨਾਲ ਜੋੜਿਆ ਜਾਂ ਤੁਹਾਡੇ ਥਰੂ ਕਿੱਦਾਂ ਅਸੀਂ ਇੱਕ ਦੂਜੇ ਨਾਲ ਜੁੜੇ ਹਾਂ। ਪਲੀਜ਼ ਉਹਨਾਂ ਨੂੰ ਸਿਹਤ ਬਖਸ਼ੋ, ਉਹਨਾਂ ਨੂੰ ਤੰਦਰੁਸਤੀ ਭਰਿਆ ਜੀਵਨ ਦੀ ਦਾਤ ਦਿਓ ਗੁਰੂ ਪਿਤਾ ਜੀ। ਇਸ ਸਮਾਂ ਇਹ ਸਮਾਂ ਬਹੁਤ ਜ਼ਿਆਦਾ ਜਿਹੜਾ ਜ਼ਰੂਰੀ ਹੈ ਕਿ ਅਸੀਂ ਇੱਕ ਸਿਹਤਮੰਦ ਜੀਵਨ ਬਤੀਤ ਕਰੀਏ, ਚੰਗੇ ਕਰਮ ਕਰੀਏ ਤੇ ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ ਕਿ ਸਤਸੰਗ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ ਤੇ ਸਤਸੰਗ ਸੁਣਨ ਵਾਲੇ ਦਾ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਵੱਧ ਤੋਂ ਵੱਧ ਸਤਸੰਗ ਨੂੰ ਸ਼ੇਅਰ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗ ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ, ਕਿਉਂਕਿ ਕਿਹੜੇ ਮਿੰਟ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ, ਕੋਈ ਵੀ ਨਹੀਂ ਜਾਣਦਾ। ਇਸ ਕਰਕੇ ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ। ਇਹੀ ਬਹੁਤ ਵੱਡਾ ਰੀਜ਼ਨ ਹੈ ਕਿ ਸਤਸੰਗ ਨੂੰ ਕਿਉਂ ਕਿਹਾ ਜਾਂਦਾ ਹੈ ਕਿ ਪੂਰਾ ਸੁਣੋ, ਕਿਉਂਕਿ ਸਤਸੰਗ ਦੇ ਕਿਹੜੇ ਸ਼ਬਦ, ਕਿਹੜੇ ਵਾਕ ਸਾਡੇ ਵਾਸਤੇ ਹਨ, ਇਹ ਗੁਰੂ ਪਿਤਾ ਜੀ ਹੀ ਜਾਣਦੇ ਹਨ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅੱਜ ਦਾ ਸ਼ੁਕਰਾਨਾ ਸਤਸੰਗ ਸਾਨੂੰ ਆਂਟੀ ਜੀ ਨੇ ਭੇਜਿਆ ਹੈ। ਬਹੁਤ ਹੀ ਪਿਆਰਾ ਸ਼ੁਕਰਾਨਾ ਸਤਸੰਗ ਹੈ। ਅਸੀਂ ਆਂਟੀ ਜੀ ਦਾ thank you ਕਰਦੇ ਹਾਂ ਕਿ ਉਹ ਆਪਣੀਆਂ ਬਲੈਸਿੰਗ ਸਾਡੇ ਨਾਲ ਸ਼ੇਅਰ ਕਰਦੇ ਹਨ ਤੇ ਜੋ ਗੁਰੂ ਪਿਤਾ ਜੀ ਨੇ ਸਾਡੀ ਸੇਵਾ ਲਾਈ ਹੈ, ਅਸੀਂ ਉਹਨੂੰ ਪੂਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੰਗਤ ਜੀ, ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਚੈਨਲ ਤੇ ਨਵੇਂ ਹੋ ਸੰਗਤ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ ਤਾਂ ਦਿੱਤੇ ਗਏ WhatsApp number, email I D ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਜੈ ਗੁਰੂ ਜੀ। ਆਓ ਸੁਣਦੇ ਹਾਂ ਬਹੁਤ ਹੀ ਪਿਆਰਾ ਸਤਸੰਗ ਆਂਟੀ ਜੀ ਦੀ ਹੀ ਬਾਣੀ ਦੇ ਵਿੱਚ। ਆਂਟੀ ਜੀ ਦਾ ਨਾਮ ਪ੍ਰਿਯੰਕਾ ਹੈ ਤੇ ਉਹ ਨਕੋਦਰ ਤੋਂ ਬਿਲੋਂਗ ਕਰਦੇ ਆ। ਇਹਨਾਂ ਦਾ ਸ਼ੁਕਰਾਨਾ ਸਤਸੰਗ ਹੈ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੀ ਸੇਵਾ ਤੇ ਜ਼ਿੰਮੇਵਾਰੀ ਗੁਰੂ ਪਿਤਾ ਜੀ ਨੇ ਸਾਨੂੰ ਲਾਈ ਹੈ, ਅਸੀਂ ਉਹਨੂੰ ਪੂਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਸੁਣਦੇ ਹਾਂ ਆਂਟੀ ਜੀ ਦੀ, ਪ੍ਰਿਯੰਕਾ ਆਂਟੀ ਜੀ ਦੀ ਬਾਣੀ ਦੇ ਵਿੱਚ ਹੀ ਪਿਆਰਾ ਜਿਹਾ ਸਤਸੰਗ। ਜੈ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੇਰਾ ਨਾਮ ਪ੍ਰਿਯੰਕਾ ਆ, ਮੈਂ ਨਕੋਦਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਆਪਣਾ ਸਤਸੰਗ ਗੁਰੂ ਜੀ ਦੇ ਮੰਤਰ ਜਾਪ ਤੋਂ ਸ਼ੁਰੂ ਕਰਨਾ ਚਾਹੁੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਸੰਗਤ ਜੀ, ਮੈਨੂੰ ਗੁਰੂ ਜੀ ਨਾਲ ਜੁੜਿਆ ਨੂੰ ਦੋ ਕੁ ਮਹੀਨੇ ਹੋਏ ਆ ਤੇ ਮੈਨੂੰ ਮੇਰੀ ਮਾਸੀ ਜੀ ਨੇ ਗੁਰੂ ਜੀ ਨਾਲ ਜੋੜਿਆ ਆ। ਤੇ ਗੁਰੂ ਜੀ, ਮੇਰੀ ਮਾਸੀ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦਈਓ। ਉਹਨਾਂ ਦਾ ਬੱਚਾ ਪ੍ਰੀਮੈਚੁਰ ਆ, ਗੁਰੂ ਜੀ ਉਹਨੂੰ ਜਲਦੀ ਜਲਦੀ ਠੀਕ ਕਰ ਦੇਵੋ, ਕਿਉਂਕਿ ਚੰਗੇ ਪਾਸੇ ਦੁਨੀਆ ਬਹੁਤ ਘੱਟ ਮਿਲੂਗੀ ਤੁਹਾਨੂੰ। ਗੁਰੂ ਦੀ ਸ਼ਰਨ ਵਿੱਚ ਰੱਖਣ ਨਾਲ, ਤੁਹਾਨੂੰ ਗੁਰੂ ਜੀ ਦੇ ਚਰਨਾਂ ਨਾਲ ਲਾਉਣ ਵਾਸਤੇ ਤੁਹਾਨੂੰ ਬਹੁਤ ਘੱਟ ਦੁਨੀਆ ਮਿਲੂਗੀ। ਮਾੜੇ ਪਾਸੇ ਲਾਉਣ ਵਾਸਤੇ ਤੁਹਾਡੀ ਦੁਨੀਆ ਨੇ ਤੁਹਾਡੇ ਆਸੇ-ਪਾਸੇ ਘੇਰਾ ਪਾਇਆ ਹੋਇਆ ਆ। ਤੇ ਮੈਂ ਸ਼ਿਵਾਂ ਦੀ ਪੂਜਾ ਬਹੁਤ ਕਰਦੀ ਸੀ। ਮੈਂ ਆਪਣੀ ਲਾਈਫ ਬਹੁਤ, ਮੇਰੀ ਹਾਰਡ ਆ ਲਾਈਫ, ਮੈਂ ਬਹੁਤ ਲਾਈਫ ਆਪਣੀ ਸਟਰਗਲ ਕੀਤੀ ਆ, ਕਰਦੀ ਵੀ ਪਈ, ਹਜੇ ਤੱਕ ਵੀ ਕਰਦੀ ਪਈ ਆ। ਤੇ ਮੇਰੀ ਪਤਾ ਨਹੀਂ ਸ਼ਿਵਾ ਜੀ ਦੀ ਕਿਰਪਾ ਦੇ ਨਾਲ ਹੀ ਮੈਨੂੰ ਗੁਰੂ ਜੀ ਮਿਲੇ ਤੇ ਗੁਰੂ ਜੀ ਮੈਨੂੰ ਮਾਸੀ ਦੇ ਥਰੂ ਮਿਲੇ ਨੇ ਤੇ ਮੈਂ ਆਪਣੀ ਮਾਸੀ ਦੀ ਬਹੁਤ ਜ਼ਿਆਦਾ ਧੰਨਵਾਦ ਧੰਨਵਾਦ ਕਰਦੀ ਹਾਂ। ਤੇ ਗੁਰੂ ਜੀ, ਸੰਗਤ ਜੀ, ਮੈਂ ਆਪਣਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਹਜੇ ਦੋ ਕੁ ਮਹੀਨੇ ਹੋਏ ਸੀਗੇ ਗੁਰੂ ਜੀ ਨਾਲ ਮਿਲਿਆ ਨੂੰ ਤੇ ਮੈਂ ਆਪਣੀ ਮੰਮਾ ਨੂੰ ਦੱਸਿਆ ਕਿ ਮੰਮਾ ਜੀ ਇੱਦਾਂ ਆਪਣੇ ਪੇਕੇ ਉੱਦਾਂ ਮੇਰੀ ਮੈ ਮੇਰੀ ਮੈਰਿਜ ਹੋਈ ਆ। ਮੈਂ ਆਪਣੇ ਮੰਮਾ ਨੂੰ ਦੱਸਿਆ ਕਿ ਮੰਮਾ ਇੱਦਾਂ ਨਾ ਇੱਕ ਗੁਰੂ ਜੀ ਆ ਕਿ ਮੈਂ ਉਹਨਾਂ ਨੂੰ ਮੰਨਦੀ ਹਾਂ, ਕਿ ਉਹ ਨਾ ਜਦੋਂ ਤੁਸੀਂ ਉਹਨਾਂ ਨੂੰ ਮੰਨਦੇ ਹੋ, ਕਿਉਂਕਿ ਉਹਨਾਂ ਨੂੰ ਕੁਛ ਨਹੀਂ ਸੀ ਪਤਾ ਇਹਨਾਂ ਬਾਰੇ। ਮੈਂ ਉਹਨਾਂ ਨੂੰ ਬਹੁਤ ਕੁਛ ਦੱਸਿਆ। ਮੈਂ ਕਿਹਾ ਮੰਮਾ ਇੱਦਾਂ ਉਹਨਾਂ ਨੂੰ ਮੰਨੀ ਦਾ ਵਾ, ਜੋ ਵੀ ਤੁਹਾਡੇ ਸਵਾਲ ਆ, ਜੋ ਤੁਹਾਡੇ ਜਵਾਬ ਆ, ਜੇ ਤੁਹਾਡੇ 'ਤੇ ਬਲੈਕ ਮੈਜਿਕ ਆ, ਐਵਰੀਥਿੰਗ, ਜੋ ਵੀ ਤੁਹਾਡੀਆਂ ਪ੍ਰੋਬਲਮਸ ਆ ਨਾ, ਉਹ ਤੁਹਾਨੂੰ ਆਨਸਰ ਦਿੰਦੇ ਆ, ਉਹ ਤੁਹਾਨੂੰ ਜਵਾਬ ਦਿੰਦੇ ਆ ਉਸੇ ਵੇਲੇ। ਤੁਹਾਨੂੰ ਭਾਵੇਂ ਇੱਕ ਦਿਨ ਠਹਿਰ ਕੇ, ਦੋ ਦਿਨ ਠਹਿਰ ਕੇ ਉਹ ਚੀਜ਼ ਦਾ ਤੁਹਾਨੂੰ ਜਵਾਬ ਜ਼ਰੂਰ ਮਿਲਦਾ ਵਾ ਤੇ ਉਹ ਬਲੈਸ ਉਹ ਬਲੈਸਿੰਗ ਦਿੰਦੇ ਆ। ਮੰਮਾ ਮੰਮਾ ਕਹਿੰਦੇ ਅੱਛਾ, ਕਿਉਂਕਿ ਉਹ ਵੀ ਮੈਨੂੰ ਲੈ ਕੇ ਬਹੁਤ ਪਰੇਸ਼ਾਨ ਆ। ਮੈਂ ਆਪਣੀ ਲਾਈਫ ਬੜੀ ਜ਼ਿਆਦਾ ਸਟਰਗਲ ਆ, ਮੇਰੀ ਲਾਈਫ ਬੜੀ ਹਾਰਡ ਆ ਮੇਰੀ ਲਾਈਫ। ਤੇ ਗੁਰੂ ਜੀ ਇਹ ਨਾ ਮੈਂ ਇੱਦਾਂ ਹੋਇਆ ਕਿ ਮੇ ਮੇਰੀ ਮੰਮਾ ਨੇ ਨਾ ਕਿਸੇ ਮੈਂ ਆਪਣੀ ਫਰੈਂਡ ਦੇ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਉਹ ਪ੍ਰਿਯੰਕਾ ਇੱਦਾਂ ਗੁਰੂ, ਉਹ ਕਹਿੰਦੀ ਲੈ ਮੈਂ ਵੀ ਇਹਨਾਂ ਨੂੰ ਮੰਨਦੀ ਹਾਂ। ਤੇ ਮੈਂ ਨਾ ਅੱਜ ਤੋਂ ਮਹੀਨਾ ਪਹਿਲਾਂ ਆਪਣੇ ਪੇਕੇ ਜਾਣਾ ਸੀਗਾ ਮੈਂ, ਮੇਰੇ ਪੇਕੇ ਅੰਮ੍ਰਿਤਸਰ ਆ ਤੇ ਮੈਂ ਉੱਥੇ ਜਾਣਾ ਸੀ। ਤੇ ਕੀ ਹੋਇਆ ਕਿ ਉਹਨਾਂ ਉਹਨਾਂ ਉਹ ਮੈਨੂੰ ਕਹਿੰਦੇ ਕਿ ਉਹਨਾਂ ਨੂੰ ਉਹਨੂੰ ਕਹਿ ਕਿ ਹਜੇ ਨਾ ਤੂੰ ਆ, ਹਜੇ ਤੂੰ ਠਹਿਰ ਕੇ ਆਵੀਂ, ਕਿ ਸਤਸੰਗ ਆ, ਗੁਰੂ ਜੀ ਦਾ ਸਤਸੰਗ ਆ ਤੇ ਤੂੰ ਉਦੋਂ ਕੁ ਆਵੀਂ। ਤੇ ਗੁਰੂ ਜੀ ਮੈਂ ਕੀ ਕੀਤਾ ਕਿ ਮੈਂ ਕਿਹਾ ਚਲੋ ਠੀਕ ਆ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਮਾਸੀ ਨੂੰ ਵੀ ਦੱਸਿਆ ਤੇ ਮਾਸੀ ਕਹਿੰਦੀ ਚੱਲ ਠੀਕ ਆ, ਤੂੰ ਉਦੋਂ ਕੀ ਜਾਵੀਂ। ਤੇ ਮੈਂ ਫਿਰ ਉਦੋਂ ਪ੍ਰੋਗਰਾਮ ਬਣਾਇਆ, ਮੈਂ ਕਿਹਾ ਮੈਂ ਮੈਂ ਕਿਹਾ ਚਲੋ ਠੀਕ ਹੈ, ਮੈਂ ਅਸ਼ਟਮੀ ਤੋਂ ਬਾਅਦ ਜਾਊਂਗੀ। ਤੇ ਅਸ਼ਟਮੀ ਤੋਂ ਬਾਅਦ ਜਾਣਾ ਸੀ ਮੈਂ। ਤੇ ਗੁਰੂ ਜੀ ਜਿਵੇਂ ਮੈਂ ਚੱਲ ਗਈ, ਇੱਕੀ ਇੱਕੀ ਮਾਰਚ ਦਾ ਸਤਸੰਗ ਸੀਗਾ, ਸੌਰੀ ਇੱਕੀ ਅਪ੍ਰੈਲ ਦਾ ਸਤਸੰਗ ਸੀ ਉੱਥੇ। ਤੇ ਉਹਨਾਂ ਨੇ ਮੈਂ ਜਿਵੇਂ ਮੈਂ ਉੱਨੀ ਅਪ੍ਰੈਲ ਨੂੰ ਚੱਲ ਗਈ ਉੱਥੇ, ਵੀਹ ਅਪ੍ਰੈਲ ਨੂੰ ਰਾਤ ਨੂੰ ਅਸੀਂ ਉਹਨਾਂ ਨੂੰ ਫੋਨ ਕੀਤਾ ਕਿ ਸਵੇਰੇ ਸਤਸੰਗ ਆ, ਤੇ ਉਹਨਾਂ ਨੇ ਸਾਨੂੰ ਜਵਾਬ ਵੀ ਦੇ ਦਿੱਤਾ। ਤੇ ਜਿਹੜੀ ਥਾਂ 'ਤੇ ਸਤਸੰਗ ਸੀ ਮੈਨੂੰ ਕੁਛ ਨਹੀਂ ਉਹਦੇ ਬਾਰੇ ਪਤਾ ਸੀ, ਕਿੱਦਾਂ ਜਾਣਾ ਆ ਉੱਥੇ, ਕੀ ਕਰਾਂਗੇ। ਉਹਨਾਂ ਨੇ ਮੈਨੂੰ ਐਟ ਏ ਟਾਈਮ ਮੈਨੂੰ ਜਵਾਬ ਦੇ ਦਿੱਤਾ। ਮੇਰਾ ਦਿਲ, ਹਾਏ ਮੇਰਾ ਇੰਨਾ ਮਨ ਮੇਰਾ ਪਰੇਸ਼ਾਨ ਹੋ ਗਿਆ। ਮੈਂ ਮਾਸੀ ਨੂੰ ਦੱਸਿਆ, ਮਾਸੀ ਉਹਨਾਂ ਨੇ ਤਾਂ ਇੱਦਾਂ ਜਵਾਬ ਦੇ ਦਿੱਤਾ। ਮਾਸੀ ਕਹਿੰਦੀ ਕੋਈ ਗੱਲ ਨਹੀਂ, ਤੂੰ ਗੁਰੂ ਜੀ ਅੱਗੇ ਅਰਦਾਸ ਕਰ, ਤੂੰ ਗੁਰੂ ਜੀ ਨੂੰ ਕਹਿ ਜੋ ਵੀ ਕਹਿਣਾ, ਤੂੰ ਗੁਰੂ ਜੀ ਨੂੰ ਕਹਿ, ਤੂੰ ਕਿਸੇ ਨੂੰ ਚੰਗਾ ਮਾੜਾ ਨਹੀਂ ਬੋਲਣਾ। ਮੈਂ ਕਿਹਾ ਗੁਰੂ ਜੀ ਮੈਂ ਤੇ ਇੰਨੀ ਤਮੰਨਾ ਲੈ ਕੇ ਆਈ ਸੀ ਤੁਹਾਡੇ ਇੱਥੇ ਕਿ ਮੈਂ ਸਤਸੰਗ ਸੁਣਨ ਜਾਣਾ, ਕਿਉਂਕਿ ਮੇਰੇ ਕੋਲ ਗੁਰੂ ਜੀ ਦਾ ਕੋਈ ਸਰੂਪ ਨਹੀਂ ਸੀ, ਕੁਛ ਵੀ ਨਹੀਂ ਸੀਗਾ ਮੇਰੇ ਕੋਲ ਗੁਰੂ ਜੀ ਦਾ, ਸਿਰਫ ਮੈਂ ਸਤਸੰਗ ਸੁਣਦੀ ਹੁੰਦੀ ਸੀਗੀ। ਤੇ ਕੀ ਹੋਇਆ ਕਿ ਮੈਂ ਉੱਥੇ ਫਿਰ ਉਹਨਾਂ ਨੇ ਮੈਨੂੰ ਜਦੋਂ ਜਵਾਬ, ਫਿਰ ਮੇਰੇ ਮੰਮ- ਮੰਮੀ ਕਹਿੰਦੇ ਕਿ ਹਨਾ ਕੁੜੀ ਆਈ ਹੋਈ ਆ ਤੇ ਤੂੰ ਉਹਦਾ ਇੱਦਾਂ ਦਿਲ ਤੋੜ ਦਿੱਤਾ ਵਾ, ਤੇ ਸਾਨੂੰ ਤੇ ਹੁਣ ਪਤਾ ਹੀ। ਉਹ ਕਹਿੰਦੀ ਜਿੱਥੇ ਸਤਸੰਗ ਆ ਉੱਥੇ ਤੇ ਪੰਜ ਹਜ਼ਾਰ ਦੁਨੀਆ ਆਉਣੀ ਆ, ਨਾ ਇਹਨੂੰ ਸਰੂਪ ਮਿਲਣਾ, ਨਾ ਇਹਦਾ ਲੋਟਾ ਬਲੈਸ ਹੋਣਾ, ਇਹਨੂੰ ਤਾਂ ਕੁਛ ਵੀ ਨਹੀਂ ਹੋਣਾ। ਮੇਰਾ ਹੋਰ ਵੀ ਮਨ ਪਰੇਸ਼ਾਨ ਹੋ ਗਿਆ। ਮੈਂ ਕਿਹਾ ਗੁਰੂ ਜੀ ਹੁਣ ਮੈਂ ਕੀ ਕਰਾਂ? ਮੈਂ ਕਿਹਾ ਮੈਂ ਚਾਹੇ ਜਿੱਦਾਂ ਮਰਜ਼ੀ ਕਰਕੇ ਗੁਰੂ ਜੀ ਮੈਂ ਸਤਸੰਗ ਤੇ ਜਾਣਾ ਹੀ ਜਾਣਾ ਆ, ਚਾਹੇ ਜੋ ਮਰਜ਼ੀ ਹੋ ਜਾਵੇ। ਤੇ ਤੁਸੀਂ ਸੰਗਤ ਜੀ ਮੰਨਣਾ ਨਹੀਂ ਆ ਕਿ ਗੁਰੂ ਜੀ ਦਾ ਕੀ ਚਮਤਕਾਰ ਹੋਇਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਅਸੀਂ ਉਹ ਕਹਿੰਦੇ ਚਲੋ ਅਸੀਂ ਤੈਨੂੰ ਨਾ ਸਾਰਾ ਥਾਂ ਟਿਕਾਣਾ, ਤੈਨੂੰ ਐਡਰੈਸ ਭੇਜ ਦਿੰਦੇ। ਉਹਨਾਂ ਨੇ ਮੈਨੂੰ ਐਡਰੈਸ ਭੇਜ ਦਿੱਤਾ, ਮੈਂ ਆਪਣੇ ਫੋਨ 'ਚ ਸੇਵ ਕਰ ਲਿਆ। ਤੇ ਅਗਲੇ ਦਿਨ ਅਸੀਂ ਬਾਰਾਂ, ਕਿਉਂਕਿ ਸਾਡੇ ਘਰ ਤੋਂ ਦੋ ਕੁ ਘੰਟਿਆਂ ਦਾ ਰਾਹ ਹੈਗਾ ਸੀਗਾ, ਤੇ ਅਸੀਂ ਬਾਰਾਂ ਕੁ ਵਜੇ ਤਿਆਰ ਹੋ ਗਏ ਤੇ ਮੇਰੇ ਮੰਮਾ ਵੀ ਤਿਆਰ ਹੋ ਗਏ, ਮੈਂ ਵੀ ਤਿਆਰ ਹੋ ਗਈ। ਤੇ ਉੱਧਰੋਂ ਅਸੀਂ ਜਾਣ ਲੱਗੇ, ਉੱਧਰੋਂ ਫਿਰ ਉਸੇ ਆਂਟੀ ਦਾ ਫੋਨ ਆ ਗਿਆ ਕਿ ਨਾ ਤੁਸੀਂ ਤੁਸੀਂ ਇੱਦਾਂ ਕਰੋ, ਇੱਕ ਇੱਕ ਸਾਡੇ ਘਰ ਤੋਂ ਥੋੜ੍ਹਾ ਕੁ ਅੱਧੇ ਕੁ ਘੰਟੇ ਦਾ ਰਾਹ ਹੈਗਾ ਆ, ਕਿ ਤੁਸੀਂ ਇੱਕ ਉੱਥੇ ਵੀ ਸਤਸੰਗ ਹੈਗਾ, ਉੱਥੇ ਸੰਗਤ ਥੋੜ੍ਹੀ ਹੋਣੀ ਆ, ਤੇ ਜੇ ਤੁਸੀਂ ਉੱਥੇ ਜਾਣਾ ਚਾਹੁੰਦੇ। ਅਸੀਂ ਕਿਹਾ ਹਾਏ ਗੁਰੂ ਜੀ, ਮੈਂ ਹੈਰਾਨ ਹੀ ਹੋ ਗਈ, ਹੈਰਾਨ ਹੀ ਹੋ ਗਈ ਕਿ ਜਿੱਥੇ ਅਸੀਂ ਜਾਣਾ ਸੀ, ਹਾਏ ਉੱਥੋਂ ਇੰਨੀ ਲਾਗੇ ਤੇ ਇੰਨੀ ਥੋੜ੍ਹੀ ਸੰਗਤ ਸੀ ਉੱਥੇ, ਸਿਰਫ ਹੱਦ ਵੀਹ ਤੀਹ ਬੰਦੇ ਸੀਗੇ, ਵੀਹ ਪੱਚੀ ਬੰਦੇ ਹੋਣੇ ਆ ਉੱਥੇ। ਤੇ ਮੈਂ ਅਸੀਂ ਅਸੀਂ ਦਵਾ ਦਵ ਹਾਂ ਕਰ ਦਿੱਤੀ। ਅਸੀਂ ਕਿਹਾ ਸਾਨੂੰ ਐਡਰੈਸ ਭੇਜ ਦਿਓ, ਅਸੀਂ ਇੱਥੇ ਲੱਭ ਲਵਾਂਗੇ। ਉਹ ਪਤਾ ਤਾਂ ਸਾਨੂੰ ਉੱਧਰ ਵੀ ਨਹੀਂ ਸੀ, ਲੇਕਿਨ ਜਾਣੀ ਕਿ ਹੈਗਾ ਸਾਡੇ ਤੋਂ ਥੋੜ੍ਹਾ ਲਾਗੇ ਸੀਗਾ। ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਇੱਥੇ ਲੱਭ ਲਵਾਂਗੇ। ਕਿ ਜਿਹੜੇ ਪਹਿਲਾਂ ਅਸੀਂ ਸਤਸੰਗ 'ਤੇ ਜਾਣਾ ਉਹਦੇ ਬਾਰੇ ਸਾਨੂੰ ਕੁਛ ਨਹੀਂ ਸੀ ਪਤਾ, ਉਹ ਰਾਹ ਦਾ ਵੀ ਨਹੀਂ ਸੀ ਸਾਨੂੰ ਪਤਾ ਹੈਗਾ।
ਤੇ ਅਸੀਂ ਨਾ ਗੁਰੂ ਜੀ ਅਸੀਂ ਘਰੋਂ ਤੁਰ ਪਏ, ਅਸੀਂ ਤਿੰਨ ਕੁ ਵਜੇ ਅਸੀਂ ਆਪਣੇ ਘਰੋਂ ਤੁਰ ਪਏ ਤੇ ਫਿਰ ਅਸੀਂ ਕੀ ਅਸੀਂ ਉੱਥੇ ਚਲੇ ਗਏ। ਉੱਥੇ ਹਜੇ ਹਾਏ ਮੈਨੂੰ ਇੰਨਾ, ਮੈਂ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਗਈ, ਮੰਤਰ ਜਾਪ ਸਾਰੇ ਰਾਹ ਕਰਦੀ ਗਈ। ਮੈਂ ਕਿਹਾ ਗੁਰੂ ਜੀ ਤੁਸੀਂ ਨਾਲ ਲੈ ਜਾਣਾ, ਤੁਸੀਂ ਹੀ ਮੈਨੂੰ ਲੈ ਕੇ ਜਾਣਾ ਆ, ਕਿਉਂਕਿ ਮੈਂ ਬੜੀ ਤਮੰਨਾ ਲੈ ਕੇ ਆਈ ਹਾਂ। ਤੇ ਅਸੀਂ ਹਜੇ ਰੋਡ ਕ੍ਰੋਸ, ਉਹ ਰੋਡ ਕ੍ਰੋਸ ਕਰਕੇ ਨਾ ਇੱਧਰ ਟਰਨ ਹੋਣਾ ਸੀਗਾ, ਰਾਈਟ ਹੈਂਡ ਜਾਣਾ ਸੀ, ਅਸੀਂ ਲੈਫਟ ਹੈਂਡ ਸੀਗੇ। ਤੇ ਉੱਧਰ ਅਸੀਂ ਹਜੇ ਉਸ ਗਲੀ ਦੇ ਬਿਲਕੁਲ ਸਾਹਮਣੇ ਖੜ੍ਹੇ ਤੇ ਗੁਰੂ ਜੀ ਦੀ ਸੰਗਤ ਹੋਰ ਆਉਂਦੀ ਪਈ ਸੀ। ਮੈਂ ਉਹਨਾਂ ਨੂੰ ਨਹੀਂ ਸੀ ਜਾਣਦੀ, ਉਹ ਮੈਨੂੰ ਨਹੀਂ ਸੀ ਜਾਣਦੇ। ਅਸੀਂ ਫਸਟ ਟਾਈਮ ਇੱਕ ਦੂਸਰੇ ਨੂੰ ਦੇਖਿਆ। ਉਹ ਮੈਨੂੰ ਮਿਲਦੇ ਸਾਰ ਹੀ ਕਹਿੰਦੇ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਨੂੰ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ, ਹਾਏ ਮੈਂ ਮੇਰੇ ਪੈਰ ਹੀ ਨਾ ਧਰਤੀ 'ਤੇ ਲੱਗਣ। ਮੈਂ ਐਕਟਿਵਾ 'ਤੇ ਸੀ, ਮੈਨੂੰ ਇੱਦਾਂ ਲੱਗੇ ਜਿਵੇਂ ਮੈਂ ਉੱਡਦੀ ਫਿਰਦੀ ਹਾਂ। ਤੇ ਮੈਂ ਉਹ ਕਹਿੰਦੇ ਤੁਸੀਂ ਸਤਸੰਗ 'ਤੇ ਆਏ? ਮੈਂ ਕਿਹਾ ਹਾਂਜੀ। ਤੇ ਪਤਾ ਉਹਨਾਂ ਨੂੰ ਵੀ ਨਹੀਂ ਸੀ ਪਤਾ ਉੱਦਾਂ, ਤੇ ਉਹ ਉਹ ਸਤਸੰਗੀ ਸੀ। ਤੇ ਉਹ ਕਹਿੰਦੇ ਇਸੇ ਗਲੀ 'ਚ ਹੋਣਾ। ਉਹ ਅਸੀਂ ਥੋੜ੍ਹਾ ਜਿਹਾ ਅੱਗੇ ਗਏ ਤੇ ਉਹ ਜਿਨ੍ਹਾਂ ਦੇ ਘਰ ਸਤਸੰਗ ਸੀਗਾ, ਉਹਨਾਂ ਨੇ ਡੈਕੋਰੇਟ ਕੀਤਾ ਹੋਇਆ ਸੀ ਬਾਹਰ, ਤੇ ਪਤਾ ਲੱਗ ਗਿਆ ਕਿ ਇਹੀ ਆ ਉਹਨਾਂ ਦਾ ਘਰ। ਫਿਰ ਅਸੀਂ ਗਏ ਅੰਦਰ। ਜਦੋਂ ਮੈਂ, ਕਿਉਂਕਿ ਮੈਂ ਪਹਿਲੀ ਵਾਰ ਸਤਸੰਗ ਅਟੈਂਪਟ ਕੀਤਾ ਸੀਗਾ, ਮੈਂ ਪਹਿਲੀ ਵਾਰ ਗਈ ਸੀ ਗੁਰੂ ਜੀ ਦੇ ਸਤਸੰਗ 'ਚ, ਮੈਨੂੰ ਕੁਛ ਨਹੀਂ। ਜਦੋਂ ਮੈਂ ਅੰਦਰ ਗਈ ਮੈਨੂੰ ਇੰਨੀ ਖੁਸ਼ੀ ਹੋਈ ਸੰਗਤ ਜੀ, ਉਹਨਾਂ ਨੇ ਇੰਨਾ ਸੋਹਣਾ ਸਜਾਇਆ ਹੋਇਆ ਸੀ ਗੁਰੂ ਜੀ ਦਾ ਦਰਬਾਰ। ਤੇ ਫਿਰ ਉਹਨਾਂ ਨੇ ਮੈਂ ਜਲ ਪ੍ਰਸਾਦ ਕੀਤਾ, ਫਿਰ ਉੱਥੇ ਸਤਸੰਗ ਸੁਣਿਆ, ਬੜਾ ਮਜ਼ਾ ਆਇਆ। ਫਿਰ ਆਰਤੀ ਕੀਤੀ, ਫਿਰ ਲੰਗਰ ਪ੍ਰਸ਼ਾਦ ਵੀ ਖਾਧਾ। ਫਿਰ ਮੈਂ ਉਹਨਾਂ ਨੂੰ ਆਖਿਆ ਕਿ ਮੈਂ ਮੈਂ ਗੁਰੂ ਜੀ ਦੇ ਨਾਲ ਥੋ ਬਹੁਤ ਟਾਈਮ, ਥੋੜ੍ਹਾ ਟਾਈਮ ਹੋਇਆ ਮੈਨੂੰ ਕਿ ਗੁਰੂ ਜੀ ਦੇ ਨਾਲ ਜੁੜਿਆ ਨੂੰ, ਮੇਰੇ ਕੋਲ ਕੋਈ ਗੁਰੂ ਜੀ ਦਾ ਸਰੂਪ ਨਹੀਂ ਹੈਗਾ। ਫਿਰ ਉਹਨਾਂ ਨੇ ਮੈਨੂੰ ਬਹੁਤ ਹੀ ਸੋਹਣਾ ਗੁਰੂ ਜੀ ਦਾ ਸਰੂਪ ਦਿੱਤਾ। ਫਿਰ ਉਸ ਤੋਂ ਬਾਅਦ ਮੈਂ ਇੱਕ ਹੋਰ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਉਹ ਵਾਲਾ ਜਿਹੜਾ ਮੈਂ ਸਤਸੰਗ ਸ਼ੇਅਰ ਕੀਤਾ, ਮੈਨੂੰ ਮੈਂ ਗੁਰੂ ਜੀ ਮੈਂ ਸਤਸੰਗ ਆਪਣੀ ਸੰਗਤ ਜੀ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਗੁਰੂ ਜੀ ਦੀ ਕਿਰਪਾ ਦੇ ਨਾਲ ਜਿੱਥੇ ਮੈਂ ਜਾਣਾ ਸੀ, ਕਿੱਥੇ ਮੈਨੂੰ ਗੁਰੂ ਜੀ ਲੈ ਕੇ ਗਏ। ਕਿ ਇਹ ਗੁਰੂ ਜੀ ਨੂੰ ਪਤਾ ਹੀ ਸੀ ਹਨਾ ਕਿ ਮੇਰੀ ਧੀ ਹੈ। ਮੈਂ ਗੁਰੂ ਜੀ ਨੂੰ ਇਹੀ ਕਹਿੰਦੀ ਹਾਂ ਕਿ ਗੁਰੂ ਜੀ ਤੁਸੀਂ ਮੇਰੇ ਪਿਤਾ ਹੋ, ਮੈਂ ਤੁਹਾਡੀ ਬੇਟੀ ਹਾਂ, ਮੈਂ ਨਾਦਾਨ ਤੁਹਾਡੀ ਬੱਚੀ, ਮੈਨੂੰ ਦੁਨੀਆ ਦੀ ਹਜੇ ਇੰਨੀ ਸਮਝ ਨਹੀਂ ਹੈਗੀ, ਤੁਸੀਂ ਮੈਨੂੰ ਸਭ ਕੁਛ ਸਿਖਾਉਣਾ ਆ। ਤੇ ਦੇਖ ਲਓ ਕਿੱਥੇ ਜਾਣਾ ਸੀ, ਉੱਥੇ ਨਾ ਤਾਂ ਮੈਨੂੰ ਸਰੂਪ ਮਿਲਣਾ ਸੀ, ਨਾ ਮੇਰਾ ਰੋਟਾ ਪ੍ਰੈਸ ਹੋਣਾ ਸੀਗਾ। ਫਿਰ ਮੈਨੂੰ ਕਿੱਥੇ ਲੈ ਗਏ ਗੁਰੂ ਜੀ, ਉਹ ਵੀ ਮੇਰੇ ਘਰ ਦੇ ਕੋਲ ਸੀਗਾ। ਇੰਨਾ ਮਜ਼ਾ ਆਇਆ, ਥੋੜ੍ਹੀ ਜਿਹੀ ਸੰਗਤ ਸੀ, ਉਹ ਵੀ ਸਾਨੂੰ ਬਿਲਕੁਲ ਗੁਰੂ ਜੀ ਦੇ ਅੱਗੇ ਬੈਠਣ ਦਾ ਮੌਕਾ ਮਿਲਿਆ। ਤੇ ਮੈਂ ਤੇ ਉਹ ਖੁਸ਼ੀ ਬਿਆਨ ਹੀ ਨਹੀਂ ਕਰ ਸਕਦੀ ਕਿ ਉਹ ਮੇਰੀ ਜ਼ਿੰਦਗੀ ਦਾ ਪਹਿਲਾ ਸਤਸੰਗ ਸੀਗਾ। ਫਿਰ ਗੁਰੂ ਜੀ ਮੈਂ ਉੱਥੋਂ ਥੋੜ੍ਹਾ ਥੋੜ੍ਹੇ ਦਿਨ ਰਹੀ ਮੈਂ ਆਪਣੀ ਮੰਮਾ ਦੇ ਕੋਲ, ਤੇ ਫਿਰ ਨਾ ਕੀ ਹੋਇਆ, ਮੇਰੇ ਮੰਮਾ ਬਿਮਾਰ ਹੋ ਗਏ। ਉਹਨਾਂ ਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ ਬਹੁਤ ਜ਼ਿਆਦਾ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਤੇ ਉਹ ਬੜੇ ਹੀ ਬਿਮਾਰ ਹੋ ਗਏ ਵਿਚਾਰੇ, ਕਿਉਂਕਿ ਮੇਰੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ। ਮੇਰੇ ਭੈਣ ਭਰਾ ਇੱਥੇ ਨਹੀਂ ਹੈਗੇ, ਫੋਰਨ 'ਚ ਆ, ਤੇ ਮੈਂ ਹੀ ਆ ਉਹਨਾਂ ਕੋਲ। ਫਿਰ ਮੈਂ ਫਿਰ ਮੈਨੂੰ ਉੱਥੇ ਹੋਰ ਟਾਈਮ ਰਹਿਣਾ ਪਿਆ, ਤੇ ਮੇਰੇ ਮੰਮਾ ਨਾ ਦਿਨੋਂ ਦਿਨ ਜ਼ਿਆਦਾ ਹੀ ਬਿਮਾਰ ਹੋਈ ਜਾਂਦੇ ਸੀ ਦਿਨੋਂ ਦਿਨ। ਤੇ ਮੈਂ ਇੱਕ ਦਿਨ ਇੰਨੀ ਜ਼ਿਆਦਾ ਪਰੇਸ਼ਾਨ ਹੋਈ, ਮੈਂ ਕਿਹਾ ਗੁਰੂ ਜੀ ਮੈਂ ਤੁਹਾਡੀ ਧੀ ਆ, ਤੁਸੀਂ ਆਪੇ ਕਹਿੰਦੇ ਹੋ ਨਾ ਪਹਿਲ ਪਹਿਲ ਆਪਣੇ ਘਰ ਨੂੰ ਦੇਣੀ ਆ। ਤੇ ਮੈਂ ਕਿਹਾ ਗੁਰੂ ਜੀ ਤੁਸੀਂ ਆਪ ਹੀ ਸੋਚੋ ਹਨਾ, ਉਧਰ ਮੇਰੇ ਸਹੁਰੇ ਦਾ ਆਪਰੇਸ਼ਨ ਹੋਇਆ ਆ, ਹਜੇ ਮੈਂ ਉਹਨਾਂ ਨੂੰ ਵੀ ਨਹੀਂ ਦੇਖਿਆ, ਮੇਰੇ ਡੈਡੀ ਨੂੰ ਵੀ ਨਹੀਂ ਦੇਖਿਆ, ਇੱਧਰ ਮੰਮੀ ਬਿਮਾਰ ਪਏ ਆ, ਮੇਰੀ ਤੇ ਜ਼ਿੰਦਗੀ ਫਸੀ ਹੋਈ ਆ। ਮੈਂ ਇੰਨਾ ਰੋਈ, ਇੰਨਾ ਰੋਈ, ਸ਼ਾਮ ਦਾ ਟਾਈਮ ਸੀ ਅੱਠ ਕੁ ਵਜੇ ਦਾ, ਤੇ ਮੈਂ ਨਾਲ ਮੰਤਰ ਜਾਪ ਕਰਾਂ, ਨਾਲ ਮੈਂ ਬੜਾ ਹੀ ਰੋਈ, ਬੜਾ ਹੀ ਰੋਈ। ਮੈਂ ਕਿਹਾ ਗੁਰੂ ਜੀ ਕੋਈ ਨਾ ਕੋਈ ਹੱਲ ਕੱਢੋ, ਮੰਮੀ ਨੂੰ ਠੀਕ ਕਰ ਦਿਓ ਛੇਤੀ ਛੇਤੀ ਕਿ ਮੈਂ ਆਪਣੇ ਘਰ ਜਾਵਾਂ ਹੁਣ। ਤੇ ਕਿਉਂਕਿ ਮੈਂ ਇੰਨਾ ਟਾਈਮ ਰਹੀ ਨਹੀਂ ਆਪਣੇ ਪੇਕੇ, ਮੈਂ ਪਹਿਲੀ ਵਾਰ ਇੰਨਾ ਟਾਈਮ ਰਹੀ ਹਾਂ ਉੱਥੇ। ਤੇ ਫਿਰ ਤੁਸੀਂ ਮੰਨਣਾ ਨਹੀਂ ਸੰਗਤ ਜੀ ਕਿ ਮੈਂ ਉਹ ਵੀ ਮੇਰੇ ਨਾਲ ਸਤਸੰਗ ਬਹੁਤ ਵੱਡਾ ਸੀ, ਤੇ ਮੈਂ ਮੰਤਰ ਜਾਪ ਕਰਕੇ ਰੋ ਕਲਪ ਕੇ ਬਾਹਰ ਆਈ। ਮੈਂ ਮੰਮੀ ਨੂੰ ਜਲ ਪਿਲਾਉਂਦੀ ਹੁੰਦੀ ਸੀ ਉੱਦਾਂ, ਤੇ ਮੈਂ ਮੰਮੀ ਨੂੰ ਨਾਲ, ਮੰਮੀ ਕਹਿੰਦੇ ਮੈਂ ਥੋੜ੍ਹਾ ਟਾਈਮ ਬਾਅਦ 'ਚ ਜਲ ਪੀ ਲੈਂਦੀ ਹਾਂ ਕਿ ਹਜੇ ਮੈਨੂੰ ਮੇਰੀ ਨਾ ਸਿਹਤ ਠੀਕ ਜਿਹੀ ਨਹੀਂ ਹੈਗੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਬਾਅਦ 'ਚੋਂ ਪੀ ਲਿਓ। ਮੈਂ ਆਪਣਾ ਜਲ ਪੀ ਲਿਆ ਤੇ ਮੰਮੀ ਨੂੰ ਦੇ ਦਿੱਤਾ। ਤੇ ਸੰਗਤ ਜੀ ਤੁਸੀਂ ਮੰਨਣਾ ਨਹੀਂ, ਮੇਰੀ ਭੂਆ ਜੀ ਦਾ ਬੇਟਾ ਆਇਆ, ਉਹ ਕਹਿੰਦਾ ਕਿ ਨਾ ਇੱਥੇ ਸਾ ਇੱਥੇ ਥੋੜ੍ਹਾ ਜਿਹਾ ਦੂਰ, ਕਾਫੀ ਦੂਰ ਹੈ, ਇੱਕ ਘੰਟੇ ਦਾ ਰਾਹ ਆ ਸਾਡੇ ਘਰ ਤੋਂ। ਕਹਿੰਦੇ ਤੁਸੀਂ ਮੰਮੀ ਆਪਣੀ ਨੂੰ ਨਾ ਉੱਥੇ ਲੈ ਜਾਓ, ਉੱਥੇ ਉਹ ਫਾਂਡਾ ਹੀ ਕਰਦਾ ਵਾ, ਉਹ ਤਿੰਨਾਂ ਫਾਂਡਿਆਂ ਦੇ ਵਿੱਚ ਵਿੱਚ ਹੀ ਇਹਨਾਂ ਦਾ ਪੀਲੀਆ ਬਿਲਕੁਲ ਖਤਮ ਹੋ ਜਾਣਾ। ਉਹ ਸ਼ਰਤੀਆ ਹੀ ਆ ਕਿ ਉਹ ਪੈਸੇ ਜ਼ਰੂਰ ਲੈਂਦਾ ਵਾ, ਪਰ ਉੱਥੇ ਆਰਾਮ ਆ ਜਾਣਾ। ਤੇ ਗੁਰੂ ਜੀ ਮੈਂ ਰਾਤ ਨੂੰ ਹੀ ਆਪਣੀ ਭੂਆ ਜੀ ਦੇ ਘਰ, ਆਪਣੇ ਚਾਚਾ ਜੀ ਦੇ ਘਰ ਚਲੀ ਗਈ ਕਿ ਮੈਨੂੰ ਗੁਰੂ ਜੀ ਨੇ ਹੀ ਭੇਜਿਆ ਹੋਇਆ ਵਾ ਤੇ ਤੁਸੀਂ ਮੈਨੂੰ ਐਡਰੈਸ ਦੇ ਦਿਓ ਦਵਾ ਦਵ, ਮੈਂ ਸਵੇਰੇ ਮੰਮੀ ਨੂੰ ਲੈ ਜਾਊਂਗੀ ਉੱਥੇ। ਤੇ ਗੁਰੂ ਜੀ ਅਸੀਂ ਸੰਗਤ ਜੀ ਅਸੀਂ ਉੱਥੇ ਗਏ। ਮੈਂ ਗੁਰੂ ਜੀ ਨੂੰ ਆਖਿਆ, ਮੈਂ ਕਿਹਾ ਗੁਰੂ ਜੀ ਤੁਸੀਂ ਠੀਕ ਕਰਨਾ ਮੰਮੀ ਨੂੰ, ਕਿ ਹੁਣ ਅਸੀਂ ਤੇ ਕੌਣ ਹੁੰਦੇ ਆ, ਅਸੀਂ ਤੇ ਤੁਹਾਡੇ ਅੱਗੇ ਅਰਦਾਸ ਕਰਨ ਵਾਲੇ ਆ। ਤੇ ਸੰਗਤ ਜੀ ਤੁਸੀਂ ਮੰਨਣਾ ਨਹੀਂ ਕਿ ਗੁਰੂ ਜੀ ਦੀ ਇੰਨੀ ਕਿਰਪਾ ਹੋਈ। ਪਹਿਲਾਂ ਸਵੇਰੇ ਸ਼ਾਮ ਫਾਂਡਾ ਕਰਨਾ ਸੀ, ਸਵੇਰੇ ਮੈਂ ਪਹਿਲਾਂ ਕਰਾ ਕੇ ਲਿਆਂਦਾ, ਸ਼ਾਮ ਨੂੰ ਫੇਰ ਦੁਬਾਰਾ ਕਰਾ ਕੇ ਲੈ ਕੇ ਆਈ। ਉਹਦਾ ਵੀ ਸਾਡੇ ਘਰ ਤੋਂ ਵਾਹਵਾ ਹੀ ਦੂਰ ਸੀਗਾ, ਘੰਟੇ ਕੁ ਇੱਕ ਦਾ ਰਾਹ ਸੀ। ਤੇ ਮੈਂ ਸਵੇਰੇ ਸ਼ਾਮ ਲੈ ਕੇ ਗਈ ਤੇ ਮੰਮੀ ਨੂੰ ਤਿੰਨ ਦਿਨਾਂ ਦੇ ਵਿੱਚ ਵਿੱਚ ਫਰਕ ਪੈ ਗਿਆ। ਤੇ ਦੋ ਫਾਂਡੇ ਇੱਕ ਦਿਨ 'ਚ, ਤੇ ਜਿਹੜਾ ਅਗਲੇ ਦਿਨ ਫਾਂਡਾ ਕਰਾਉਣਾ ਸੀ, ਇੱਕ ਸਤਸੰਗ ਇੱਕ ਹੋ ਰਿਹਾ, ਇਹ ਵੀ ਸਤਸੰਗ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ ਸੰਗਤ ਜੀ। ਸਤਸੰਗ ਬਹੁਤ ਜ਼ਿਆਦੇ ਆ, ਮੈਂ ਕੀ ਕਰਾਂ, ਮੈਂ ਤੇ ਗੁਰੂ ਜੀ ਦੀ ਖੁਸ਼ੀ ਜਿਹੜੀ ਆ ਨਾ ਉਹ ਤੇ ਬਿਆਨ ਹੀ ਨਹੀਂ ਕਰ ਸਕਦੀ ਮੈਂ। ਤੇ ਨਾ ਮੈਂ ਫਿਰ ਮੈਂ ਅਗਲੇ ਦਿਨ ਮੈਂ ਗੁਰੂ ਜੀ ਨੇ ਆਖਿਆ, ਉਹ ਨਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਕੋਲ ਹੀ ਆ ਉਹ ਜਿਹੜੇ ਫਾਂਡਾ ਕਰਦੇ ਆ। ਮੈਂ ਕਿਹਾ ਗੁਰੂ ਜੀ ਆ ਜਾਓ ਚੱਲੀਏ ਅਸੀਂ, ਤੇ ਨਾਲ ਅਸਾਂ ਗੁਰਦੁਆਰੇ ਮੱਥਾ ਟੇਕ ਕੇ ਆਵਾਂਗੇ, ਨਾਲ ਅਸੀਂ ਮੰਮੀ ਦਾ ਫਾਂਡਾ ਕਰਾ ਆਵਾਂਗੇ। ਕਿਉਂਕਿ ਮੈਨੂੰ ਮਾਸੀ ਨੇ ਇਹ ਦੱਸ, ਮੈਨੂੰ ਮਾਸੀ ਸਾਰਾ ਕੁਛ ਗਾਈਡ ਕਰਦੇ, ਮੈਨੂੰ ਨਹੀਂ ਜ਼ਿਆਦਾ ਨੌਲੇਜ ਹੈਗੀ। ਤੇ ਮਾਸੀ ਕਹਿੰਦੇ ਤੂੰ ਜਿੱਥੇ ਜਾਣਾ ਆ ਤੂੰ ਗੁਰੂ ਜੀ ਨੂੰ ਨਾਲ ਲੈ ਕੇ ਜਾਣਾ, ਤੂੰ ਗੁਰੂ ਜੀ ਨੂੰ ਕਹਿਣਾ ਗੁਰੂ ਜੀ ਆ ਜਾਓ ਚੱਲੀਏ। ਮੈਂ ਕਿਹਾ ਗੁਰੂ ਜੀ ਆ ਜਾਓ, ਅਸੀਂ ਨਾ ਮ- ਉੱਥੇ ਨਾਲ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮੱਥਾ ਟੇਕ ਕੇ ਆਵਾਂਗੇ, ਨਾਲ ਅਸੀਂ ਫਾਂਡਾ ਕਰਾਵਾਂਗੇ। ਅਸੀਂ ਗਏ ਸੰਗਤ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਉੱਦਣ ਇਹੋ।
ਇਹੋ ਜਿਹਾ ਹਾਦਸਾ ਹੋ ਗਿਆ ਸਾਡੇ ਨਾਲ ਤੇ ਗੁਰੂ ਜੀ ਨੇ ਇੰਨੀ ਕੁ ਕਿਰਪਾ, ਇੰਨੀ ਮੇਰੀ ਇੱਜ਼ਤ ਰੱਖੀ। ਮੈਂ ਗੁਰੂ ਜੀ ਨੂੰ ਕਹਾਂ ਕਿ ਗੁਰੂ ਜੀ, ਤੁਸੀਂ ਸੱਚੀ ਮੇਰੇ ਸਾਹਮਣੇ ਆ ਕੇ ਖੜੇ ਹੋ ਜਾਓ, ਮੈਂ ਤੁਹਾਡੇ ਚਰਨਾਂ 'ਚ ਹੀ ਨਾ ਉੱਠਾਂ ਕਿ ਮੈਨੂੰ ਇੰਨਾ ਮੈਨੂੰ ਰੋਣ ਵੀ ਆਵੇ, ਮੇਰੀ ਥੱਲੇ ਜਿਵੇਂ ਇਦਾਂ ਲੱਗੇ ਕਿ ਮੇਰੇ ਥੱਲਿਓਂ ਨਾ ਪੈਰਾਂ ਥੱਲਿਓਂ ਧਰਤੀ ਖਤਮ ਹੀ ਹੁੰਦੀ ਜਾਣ ਡਈ ਆ, ਕਿ ਪਤਾ ਨਹੀਂ ਮੈਂ ਕਿੱਥੇ ਚੱਲ ਜਾਣਾ ਵਾ। ਇੰਨਾ ਗੁਰੂ ਜੀ ਨੇ ਮੇਰੇ ਤੇ ਕਿਰਪਾ ਕੀਤੀ। ਸੰਗਤ ਜੀ, ਤੁਸੀਂ ਮੰਨਣਾ ਨਹੀਂ, ਅਸੀਂ ਗੁਰਦੁਆਰੇ ਗਏ, ਅੰਦਰ ਪਾਰਕਿੰਗ ਦੇ ਵਿੱਚ ਸਕੂਟਰੀ ਲਾਤੀ। ਅਸੀਂ ਗੁਰਦੁਆਰੇ ਅੰਦਰ ਮੱਥਾ ਟੇਕਣ ਗਏ, ਅਸੀਂ ਉੱਥੇ ਮੈਂ ਪਾਠ ਵੀ ਕੀਤਾ, ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਫਿਰ ਅਸੀਂ ਲੰਗਰ ਛਕਿਆ ਉੱਥੋਂ। ਅਸੀਂ ਸਾਨੂੰ ਵਾਹਵਾ ਘੰਟਾ ਡੇਢ ਘੰਟਾ ਉੱਥੇ ਗੁਰਦੁਆਰੇ ਦੇ ਵਿੱਚ ਲੱਗ ਗਿਆ। ਤੇ ਜਦੋਂ ਅਸੀਂ ਬਾਹਰ ਆਏ ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਉੱਥੇ ਕਿਉਂ ਇੰਨੀ ਦੂਰ ਤੁਰ ਕੇ ਜਾਓਗੇ ਮੇਰੇ ਨਾਲ, ਮੈਂ ਇੱਥੇ ਹੀ ਐਕਟਿਵਾ ਲੈ ਆਉਣੀ, ਆਪਾਂ ਇੱਧਰੋਂ ਦੀ ਨਿਕਲਣਾ ਆ ਤੇ ਤੁਸੀਂ ਇੱਥੇ ਬੈਠੋ। ਮੈਂ ਕਿਹਾ ਮੰਮੀ ਚਾਬੀ, ਮੰਮੀ ਕਹਿੰਦੀ ਚਾਬੀ ਤੇ ਤੂੰ ਮੈਨੂੰ ਦਿੱਤੀ ਨਹੀਂ। ਮੇਰਾ ਰੰਗ ਉੱਡ ਗਿਆ, ਮੰਮੀ ਦਾ ਵੀ ਉੱਡ ਗਿਆ। ਹਾਏ, ਮੈਂ ਕਿਹਾ ਗੁਰੂ ਜੀ, ਚਾਹੇ ਕੋਈ ਮੈਨੂੰ ਕੁਛ ਵੀ ਨਾ ਕਵੇ, ਲੇਕਿਨ ਆਪਣੇ ਆਪ 'ਚ ਫੀਲ ਹੁੰਦਾ ਵਾ ਕਿ ਇੰਨੀ ਮਹਿੰਗੀ ਚੀਜ਼ ਭਰਨੀ ਕਿੱਥੋਂ ਆ, ਕਿ ਮੇਰਾ ਤੇ ਅੱਗੇ ਘਰ ਦਾ ਸਿਸਟਮ ਇਦਾਂ ਦਾ ਹੀ ਆ। ਤੇ ਮੈਂ ਉੱਥੇ ਗਈ, ਹਾਏ ਸੰਗਤ ਜੀ, ਜਦੋਂ ਮੈਂ ਉੱਥੇ ਗਈ ਤੇ ਮੈਂ ਪਿੱਛੋਂ ਹੀ ਸਕੂਟਰੀ ਦੇਖੀ, ਸਕੂਟਰੀ ਲੱਗੀ ਸੀ, ਸਕੂਟਰੀ ਲੱਗੀ ਦੇਖੀ ਜਦੋਂ ਮੈਂ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਇੱਦਾਂ ਨਾ ਮੇਰੀ ਚਾਬੀ ਗਵਾਚ ਗਈ ਆ ਸਕੂਟਰੀ ਦੀ, ਤੇ ਸਕੂਟਰੀ ਲੱਗੀ ਹੋਈ। ਤੇ ਉਹ ਦੂਸਰੇ ਬਾਬਾ ਜੀ ਨੂੰ ਪੁੱਛਣ ਦੇ ਕਿ ਤੈਨੂੰ ਕੋਈ ਚਾਬੀ ਫੜਾ ਕੇ ਗਿਆ? ਉਹ ਕਹਿੰਦਾ ਹਾਂਜੀ ਆਹੀ ਆ ਚਾਬੀ। ਹਾਏ, ਮੈਂ ਇੰਨਾ ਸ਼ੁਕਰਾਨਾ ਕੀਤਾ ਗੁਰੂ ਜੀ ਦਾ। ਉਹ ਉਹਨਾਂ ਨੇ ਵੈਸੇ ਮੈਨੂੰ ਇੰਨੀ ਗੱਲ ਕਹੀ, ਉਹ ਕਹਿੰਦੇ ਕਿ ਆਪਣੀ ਚੀਜ਼ ਦੀ ਸਾਂਭ ਕਰੀਦੀ ਆ, ਕਿ ਇਹ ਤੇ ਪਤਾ ਨਹੀਂ ਕੌਣ ਕੋਈ ਗੁਰੂ ਵਾਲਾ ਬੰਦਾ ਹੋਊਗਾ ਜਿਹੜਾ ਚਾਬੀ ਦੇ ਗਿਆ, ਨਹੀਂ ਤਾਂ ਕੋਈ ਕਹਿ ਲੈ ਜਾਂਦਾ ਚਾਬੀ ਲਾ ਕੇ, ਤੁਹਾਡੀ ਸਕੂਟਰੀ ਨੂੰ ਚਾਬੀ ਲੱਗੀ ਰਹਿ ਗਈ। ਕਹਿੰਦਾ ਕਿ ਜੇ ਕੋਈ ਚਾਬੀ ਲਾ ਕੇ ਲੈ ਜਾਂਦਾ ਤੇ ਉਹ ਲੋਕੀ ਝੂਠ ਤੇ ਅੱਜ ਕੱਲ੍ਹ ਤੇ ਦੁਨੀਆ ਝੂਠ ਦੀ ਆ, ਉਹ ਕਹਿ ਦਿੰਦੇ ਕਿ ਇਹ ਪਰਚੀ ਪਾਟ ਗਈ ਆ ਭਾਜੀ, ਪਤਾ ਨਹੀਂ ਗਵਾਚ ਗਈ ਆ ਜਾਂ ਕੁਛ ਕਰ ਦਿੰਦੇ, ਤੇ ਅਸੀਂ ਤਾਂ ਉਹਨੂੰ ਇਹੀ ਕਹਿਣਾ ਸੀ ਚਲੋ ਠੀਕ ਆ ਲੈ ਜਾਓ। ਤੇ ਕਹਿੰਦੇ ਪਤਾ ਨਹੀਂ ਤੁਹਾਡੀ ਸਕੂਟਰੀ ਕਿੱਦਾਂ ਬਚ ਗਈ ਆ, ਇੰਨੀ ਵੱਡੀ ਪਾਰਕਿੰਗ ਦੇ ਵਿੱਚੋਂ ਇੰਨੀ ਸਕੂਟਰੀ ਲੱਗੀ ਸੀ ਉੱਥੇ। ਮੈਂ ਗੁਰੂ ਜੀ ਦਾ ਇੰਨਾ ਸ਼ੁਕਰਾਨਾ ਕਵਾਂ, ਇੰਨਾ, ਹਾਏ ਮੇਰੇ ਗੁਰੂ ਜੀ, ਤੁਸੀਂ ਮੇਰੀ ਇੰਨੀ ਇੱਜ਼ਤ ਰੱਖੀ ਆ, ਇੰਨੀ ਇੱਜ਼ਤ ਰੱਖੀ ਆ ਗੁਰੂ ਜੀ, ਮੈਂ ਕਿੱਦਾਂ ਉਸ ਖੁਸ਼ੀ ਸ਼ੁਕਰਾਨਾ। ਅਸੀਂ ਤੇ ਸੰਗਤ ਜੀ ਅਸੀਂ ਤੇ ਇੱਦਾਂ ਦੇ ਆ, ਸਾਨੂੰ ਤਾਂ ਸ਼ੁਕਰਾਨਾ ਵੀ ਨਹੀਂ ਕਰਨਾ ਆਉਂਦਾ ਗੁਰੂ ਜੀ ਦਾ, ਅਸੀਂ ਤੇ ਇੱਦਾਂ ਦੇ ਨਾਦਾਨ ਬੱਚੇ ਆ ਗੁਰੂ ਜੀ ਦੇ। ਪਰ ਗੁਰੂ ਜੀ ਤੁਸੀਂ ਹਮੇਸ਼ਾ ਹਮੇਸ਼ਾ ਮੇਰੇ ਫੈਮਿਲੀ ਨੂੰ ਬਲੈਸਿੰਗ ਕਰਨਾ, ਮੈਨੂੰ ਹਮੇਸ਼ਾ ਮੇਰੇ ਅੰਗ ਸੰਗ ਰਹਿਣਾ ਗੁਰੂ ਜੀ। ਮੇਰੇ ਮੇਰਾ ਤੁਹਾਡੇ ਤੋਂ ਸਿਵਾਏ ਕੁਛ ਨਹੀਂ ਹੈਗਾ ਗੁਰੂ ਪਾ ਹੁਣ। ਤੇ ਸੰਗਤ ਜੀ, ਮੈਂ ਇੱਕ ਅਰਦਾਸ ਲਾਈ ਹੋਈ ਆ ਗੁਰੂ ਜੀ ਦੇ ਅੱਗੇ, ਤੇ ਜਦੋਂ ਮੇਰੀ ਉਹ ਅਰਦਾਸ ਪੂਰੀ ਹੋ ਜਾਵੇ ਤਾਂ ਮੈਂ ਤੁਹਾਡੇ ਨਾਲ ਫੇਰ ਸਤਸੰਗ ਸ਼ੁਰੂ ਸ਼ੇਅਰ ਕਰਾਂਗੀ ਤੁਹਾਡੇ ਨਾਲ। ਗੁਰੂ ਜੀ ਮੈਨੂੰ ਜਲਦੀ ਜਲਦੀ ਮੌਕੇ ਦਿੰਦੇ ਰਹਿਣ ਸਤਸੰਗ ਸ਼ੇਅਰ ਕਰਨ ਦਾ।